ਕਿ ਅ, ਜਿਹੜੀ ਫੋਰਨ ਜਿਹੜੀ ਸਾਡਾ ਬ੍ਰੇਨ ਡਰੇਨ ਹੈ, ਇਹ ਇੱਕ ਪੂਰੇ ਦੇਸ਼ ਦੇ ਲਈ ਇੱਕ ਚੁਣੌਤੀ ਹੈ ਤੇ ਖਾਸ ਕਰਕੇ ਪੰਜਾਬ ਦੇ ਵਿੱਚ। ਪਰ ਮੈਂ ਤੁਹਾਨੂੰ ਬੜੇ ਦੱਸਦੇ ਹੋਏ ਤੇ ਕੁਝ ਦਿਨਾਂ 'ਚ ਅਸੀਂ ਅੰਕੜੇ ਵੀ ਤੁਹਾਨੂੰ ਜਾਰੀ ਕਰ ਦੇਵਾਂਗੇ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਸਰਕਾਰੀ ਤੇ ਪ੍ਰਾਈਵੇਟ ਕਾਲਜਸ ਦੇ ਵਿੱਚ ਦਾਖਲੇ ਵਧੇ ਨੇ। ਸਾਡੀਆਂ ਉਹ ਯੂਨੀਵਰਸਿਟੀਆਂ ਜੋ ਬੰਦ ਹੋਣ ਦੀ ਕਗਾਰ ਤੇ ਆ ਗਈਆਂ ਸੀ, ਜਿਵੇਂ ਸਾਡੀ ਪੀਟੀਯੂ ਯੂਨੀਵਰਸਿਟੀ ਆਪਣਾ ਬਠਿੰਡਾ, ਅ, ਸ਼- ਸਰਦਾਰ ਬੇਅੰਤ ਸਿੰਘ ਯੂਨੀਵਰਸਿਟੀ ਗੁਰਦਾਸਪੁਰ, ਜਿੱਥੇ ਬੱਚੇ ਬਹੁਤ ਥੋੜ੍ਹੇ ਰਹਿ ਗਏ ਸੀ, ਅੱਜ ਉੱਥੇ ਬੱਚੇ ਤਿੰਨ ਤਿੰਨ ਗੁਣਾ ਵੱਧ ਚੁੱਕੇ ਨੇ। ਤੇ ਅਗਰ ਇਹ ਦਾਖਲੇ ਅਸੀਂ ਇੱਕ ਦੋ ਸਾਲ ਹੋਰ ਮੇਨਟੇਨ ਕਰ ਲਿਆ ਤਾਂ ਯੂਨੀਵਰਸਿਟੀਆਂ ਸੈਲਫ ਸਸਟੇਨਡ ਹੋ ਜਾਣਗੀਆਂ, ਯਾਨੀ ਸਰਕਾਰ ਨੂੰ ਕੋਈ ਮਦਦ ਦੇਣ ਦੀ ਲੋੜ ਨਹੀਂ ਪੈਣੀ। ਇਹ ਇਹ, ਅ, ਅਸੀਂ ਸਮਝਦੇ ਇੱਕ ਚੰਗੇ ਦਿਸ਼ਾ ਵੱਲ ਕਦਮ ਹੈ। ਅਸੀਂ ਸਾਰੇ ਯੂਨੀਵਰਸਿਟੀਜ਼ ਨੂੰ, ਕਾਲਜਸ ਨੂੰ ਕਿਹਾ ਕਿ ਉਹ ਜਦੋਂ ਸਾਡੇ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਜਿਹੜੇ ਬੱਚੇ ਹੁੰਦੇ ਨੇ, even on the private side ਤੇ ਸਰਕਾਰੀ ਸਾਈਡ, ਉੱਥੇ ਜਾ ਕੇ ਤੁਸੀਂ ਆਪਣੇ ਕੋਰਸਿਸ ਬਾਰੇ ਤੇ ਜ਼ਰੂਰ ਦੱਸੋ ਕਿ ਕੀ ਕੀ ਉਹਦਾ ਅਸਰ ਜਿਹੜਾ ਦਿਸ ਰਿਹਾ ਸਾਨੂੰ।
ਬਾਰਡਰ ਦੇ ਸਕੂਲਾਂ ਦੇ ਸਰ ਤੁਸੀਂ ਗੱਲ ਕੀਤੀ, ਆਪ ਗਏ ਹੋ ਔਰ ਕੀ ਪੋਜੀਸ਼ਨ ਉਹਨਾਂ ਸਕੂਲਾਂ ਦੀ?
ਜੀ ਅੱਜ ਵੀ ਮੈਂ ਅੱਜ ਵੀ ਜੀ ਸਵੇਰੇ ਇਵੈਂਟ 'ਚ ਆਏ, ਮੈਂ ਬਾਰਾਂ ਵਜੇ ਸ਼ੁਰੂ ਹੋਣਾ ਸੀ, ਅੱਜ ਵੀ ਮੈਂ ਸਵੇਰ ਦਾ ਅੰਮ੍ਰਿਤਸਰ ਦੇ ਵੱਖ-ਵੱਖ ਕੋ- ਸਕੂਲਾਂ ਦੇ ਵਿੱਚ ਜਾ ਕੇ ਆਇਆ।
ਕਿਉਂਕਿ
ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਦੋ ਢਾਈ ਘੰਟੇ ਬਿਤਾਏ ਆ, ਬੱਚਿਆਂ ਤੋਂ ਉਹਨਾਂ ਨੂੰ ਪੁੱਛਿਆ ਕੀ ਕੀ ਦਿੱਕਤਾਂ ਨੇ, ਬੱਚਿਆਂ ਤੋਂ ਹੀ ਸੁਝਾਅ ਲਏ ਨੇ। ਅਮ, ਤੇ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਸਾਡੇ ਮੈਂ ਦੇਖਿਆ ਕਿ ਟ੍ਰਿਬਿਊਨ ਨੇ ਖਬਰ ਲਾਈ ਹੈ ਜਿਹਦੇ ਵਿੱਚ ਉਹਨੇ ਕਿਹਾ ਗੁਰਦਾਸਪੁਰ ਦੇ ਵਿੱਚ ਇਹਨੇ ਟੀਚਰਸ ਘੱਟ ਹੈ। ਸਾਡੇ ਕੋਲ ਸੱਤ ਹਜ਼ਾਰ ਟੀਚਰ ਪ੍ਰਾਇਮਰੀ ਦਾ ਜਿਹੜਾ ਹੈ, ਅਸੀਂ ਛੇ ਹਜ਼ਾਰ ਪਿਛਲੇ ਸਾਲ ਤੇ ਸੱਤ ਹਜ਼ਾਰ ਦੀ ਜਿਹੜੀ ਭਰਤੀ ਹੈ ਇਸ ਵਕਤ ਚੱਲ ਰਹੀ ਹੈ, ਜਿਹਦੇ ਵਿੱਚੋਂ ਤੇਈ ਚੌਂਹਠ ਭਰਤੀ ਦੀ ਅਸੀਂ ਲਿਸਟਾਂ ਫਾਈਨਲ ਸਟੇਜ ਤੇ ਹੈ ਤੇ ਪੰਜ ਨੌਂ ਨੌਂ ਚਾਰ ਇੱਕ ਭਰਤੀ ਸੀ ਜਿਹਦਾ ਹਾਈ ਕੋਰਟ 'ਚ ਰੁਕੀ ਹੋਈ ਸੀ ਇੱਕ ਪੇਪਰ ਕਰਕੇ, ਉਹ ਪੇਪਰ ਵੀ ਕੱਲ੍ਹ ਇਮਤਿਹਾਨ ਹੋ ਗਿਆ। ਉਹ ਇਮਤਿਹਾਨ ਬਿਲਕੁਲ ਕਾਮਯਾਬ ਰਿਹਾ ਤੇ ਉਸ ਇਮਤਿਹਾਨ 'ਚ ਤੁਹਾਨੂੰ ਇਹ ਵੀ ਦੱਸ ਦੇਵਾਂ, ਅਸੀਂ ਪੱਚੀ ਬੱਚੇ ਉਹ ਫੜੇ ਨੇ ਜੋ ਕਿਸੇ ਹੋਰ ਦੇ ਨਾਮ ਦੇ ਉੱਤੇ ਆ ਕੇ ਪੇਪਰ ਲਿਖਣ ਆਏ ਸੀ, ਤਾਂ ਕਿ ਇੱਕ ਵੀ ਬੱਚੇ ਦਾ ਹੱਕ ਮਾਰਿਆ ਨਾ ਜਾਵੇ। ਇਹ ਸਾਰੇ ਟੀਚਰਸ ਮਹੀਨੇ ਡੇਢ ਦੋ ਮਹੀਨੇ ਦੇ ਵਿੱਚ ਜਲਦ ਤੋਂ ਜਲਦ ਸਕੂਲਾਂ 'ਚ ਆ ਜਾਣਗੇ ਤੇ ਜਿਵੇਂ ਮੈਂ ਹਮੇਸ਼ਾ ਚਾਹੇ ਵਿਧਾਨ ਸਭਾ 'ਚ ਵੀ ਆਖਿਆ, ਜਿੱਦਾਂ ਹੀ ਇਹ ਭਰਤੀ ਕੰਪਲੀਟ ਹੁੰਦੀ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਸ ਦਾ ਇੱਕ ਵੀ ਸਕੂਲ ਸਿੰਗਲ ਟੀਚਰ ਜਾਂ ਟੀਚਰਲੈਸ ਨਹੀਂ ਹੈ ਹੋਊਗਾ। ਇਹ ਇੱਕ ਸੈਕਿੰਡ ਮੈਮ, ਇੱਕ ਸੈਕਿੰਡ ਜੀ। ਤੇ ਇਹ ਅਸੀਂ ਇਹ ਸਾਡੀ ਕਮਿਟਮੈਂਟ ਹੈ। ਅ, ਮੈਂ ਹਮੇਸ਼ਾ ਇਹ ਮੰਨਦਾ ਜੀ, ਇੱਕ ਵੱਡਾ ਵਿਭਾਗ ਹੈ, ਵੀਹ ਹਜ਼ਾਰ ਸਰਕਾਰੀ ਸਕੂਲ ਹੈ। ਹੋ ਸਕਦਾ ਕਿ ਜਦੋਂ ਤੁਸੀਂ ਇਹ ਵੀ ਚਲਾ ਰਹੇ, ਤੁਸੀਂ ਵੀ ਤੁਹਾਡੇ ਵੀ ਧਿਆਨ ਚ ਹੋਣ ਤੇ ਜੋ ਮੈਨੂੰ ਇਸ ਵਕਤ ਸੁਣ ਰਹੇ ਹੋ ਕਿ ਨਹੀਂ ਸਾਡੇ ਪਿੰਡ ਸਾਧ ਕਮੀ ਹੈ, ਤੁਸੀਂ ਯਕੀਨ ਰੱਖੋ ਜੀ ਅਸੀਂ ਲੱਗੇ ਹੋਏ ਹਾਂ। ਮੈਂ ਤੁਹਾਨੂੰ ਇਹ ਦੱਸ ਦੇਵਾਂ, ਤੁਸੀਂ ਆਪ ਦੇਖੋ, ਅੱਜ ਸਾਡੇ ਤਕਰੀਬਨ ਦੋ ਸੌ ਦੇ ਇੱਦਾਂ ਦੇ ਸਕੂਲ ਹੈ ਜਿਨ੍ਹਾਂ ਵਿੱਚ ਸਰਕਾਰੀ ਬੱਸ ਸਰਵਿਸ ਸ਼ੁਰੂ ਹੋ ਗਈ। ਅੱਜ ਤੋਂ ਪਹਿਲਾਂ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ। ਅਸੀਂ ਪੰਜਾਬ ਦੇ ਕੋਈ ਵੀ ਇੱਦਾਂ ਦਾ ਸਕੂਲ ਜਿੱਥੇ ਪੰਜ ਸੌ ਤੋਂ ਵੱਧ ਬੱਚੇ ਪੜ੍ਹਦੇ ਆ ਸੀਨੀਅਰ ਸੈਕੰਡਰੀ, ਉੱਥੇ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਅੱਠ ਹਜ਼ਾਰ ਸਕੂਲਾਂ ਦੇ ਵਿੱਚ ਬਾਊਂਡਰੀ ਵਾਲ ਬਣੀ ਹੈ। ਤਾਂ ਲਗਾਤਾਰ ਜਿਹੜਾ ਹੈ ਕੰਮ ਕਰ ਰਹੇ ਹਾਂ, ਹਜੇ ਬਹੁਤ ਕੁਝ ਕਰਨਾ ਬਾਕੀ ਹੈ, ਅਸੀਂ ਕਮਿਟਡ ਹੈ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਆਪਣੇ ਅਕਾਲ ਪੁਰਖ ਦਾ, ਗੁਰੂ ਸਾਹਿਬ ਦਾ ਧੰਨਵਾਦ ਹੈ ਕਿ ਇੰਨਾ ਪਾਕ ਪਵਿੱਤਰ ਮਹਿਕਮਾ ਮੈਨੂੰ ਦਿੱਤਾ ਤੇ ਅਸੀਂ ਸਾਡੇ ਸਾਰੇ ਟੀਚਰਸ ਵੀ ਬਹੁਤ ਮਿਹਨਤ ਕਰਦੇ ਹਾਂ।
ਬਹੁਤ ਸਾਰੇ ਵੈਸੇ ਅ, ਮੰਤਰੀ
ਦਿੱਲੀ ਵਿਖੇ ਤਿੰਨ ਬੱਚਿਆਂ ਨਾਲ ਹੈਪਨਿੰਗ ਹੋਈ ਹੈ ਜਿਹੜੇ ਕੋਚਿੰਗ ਸੈਂਟਰ ਵਿੱਚ ਆਈਐਲਟਸ ਦੀ ਤਿਆਰੀ ਕਰਦੇ
ਜਿਹੜੇ I S ਦੀ ਤਿਆਰੀ ਕਰ ਰਹੇ ਸੀ, ਉੱਥੇ ਮਿਸ
ਬੜੀ
ਪਏ ਸੀ।
ਹੈਪਨਿੰਗ ਹੋਈ ਹੈ।
ਬੜੀ ਮੰਦਭਾਗੀ ਗੱਲ ਹੈ ਜੀ।
ਮੰਤਰੀ ਸਾਹਿਬ, काम कर रही है सर, लेकिन
ਸਰ ਆਖਰੀ sir sir last question, sir,
ਜੀ ਮੈਮ,
लेकिन
last question.
ਮੈਂ ਦੇ- ਮੇਰੇ ਧਿਆਨ 'ਚ ਨਹੀਂ, ਮੈਨੂੰ ਮਿਲਣਗੇ, ਮੈਂ
Sir ਇੱਕ ਸਰ
सर सर
ਦੇਖ ਲਵਾਂ।
ਇੱਕ sir last
ਆ ਮੈਡਮ ਦੀ
sir मेरी
question.
ਜੀ ਮੈਮ,
पंजाब सरकार इतना अच्छा काम कर रही है सर, लेकिन लुधियाना में कुछ टीचरों की तरफ से जो है वर्दियों के नाम पे मतलब पाँच आप छः सौ रुपये मतलब तय है सरकार का रेट, लेकिन पाँच सौ में वो लोग खरीद रहे हैं।
ਜੀ ਮੈਮ।
उनको दस को नोटिस भी जारी हुए हैं स्कूलों को, तो ऐसे स्कूलों पे क्या कार्रवाई करेंगे?
ਮੈਮ ਦੇਖੋ, ਮੇਰੀ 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 ਦੋਸਤ, ਮੇਰੀ ਇੱਕ ਬੇਨਤੀ ਸੁਣੋ ਜੀ।
हाँ जी, हाँ जी।
ਸਾਡਾ ਸਵਾ ਲੱਖ ਤੋਂ ਵੱਧ ਦਾ ਮਹਿਕਮਾ ਹੈ।
हाँ जी, हाँ जी।
ਕੁਝ ਟੀਚਰਸ ਜ਼ਰੂਰ ਇਦਾਂ ਦੇ ਕੰਮ ਮੈਨੂੰ, ਪਰ ਮੈਨੂੰ ਮੈਂ ਮਾਣ ਨਾਲ ਕਹਿ ਸਕਦਾ ਸਾਡੇ ਨੱਬੇ ਪਰਸੈਂਟ ਜਿਹੜਾ ਸਟਾਫ ਹੈ ਸਾਡਾ ਸਾਡਾ ਮਹਿਕਮਾ, ਉਹ ਟੀਚਰਸ ਇਦਾਂ ਦੇ ਨੇ।
हम्म हम्म। जी
ਜਿਵੇਂ ਅੱਜ ਵੀ ਜਦੋਂ ਮੈਂ ਮੈਰੀਟੋਰੀਅਸ ਸਕੂਲ 'ਚ ਗਿਆ ਤਾਂ ਮੈਨੂੰ ਕੁਝ ਟੀਚਰਸ ਇਦਾਂ ਦੇ ਮਿਲੇ ਜੋ ਕਈ ਬੱਚਿਆਂ ਦੀ ਫੀਸ ਵੀ, ਜਿਵੇਂ ਜਦੋਂ ਬਾਰ੍ਹਵੀਂ ਤੋਂ ਬਾਅਦ ਜਦੋਂ ਰਿਸ਼ਤਾ ਖਤਮ ਹੋ ਗਿਆ, ਉਸ ਤੋਂ ਬਾਅਦ ਵੀ ਹਜੇ ਵੀ ਫੀਸ ਦੇ ਰਹੇ ਆ।
हाँ जी। जी जी।
ਤਾਂ ਇਹ ਦੇਖੋ, ਇਹ ਸਮਾਜ ਹੈ,
ਨਹੀਂ, ਬਹੁਤ ਸਾਰੇ ਹੁੰਦੇ
नहीं,
ਚੰਗੇ ਮਾੜੇ ਲੋਕ,
ਸਰ।
Sir
ऐसे ऐसे टीचरों
ਛੋਟਾ
last question
पर क्या
ਕੋਈ ਇਸ਼ੂ ਹੈ
sir
कार्रवाई हो?
ਮੈਮ
sir last
sir, ਇੱਕ sir, ਇੱਕ question
ਕਰਾਂਗੇ ਤਾਂ
question sir, last question ਹੈ।
sir sir ਜਿਵੇਂ ਪੰਜਾਬ
ਇੱਕ ਅਗਸਤ ਨੂੰ ਸਰ ਜਿਹੜੇ ਟ੍ਰੈਫਿਕ ਰੂਲਸ ਦੇ ਵਿੱਚ ਵਾਧਾ ਕੀਤਾ ਗਿਆ ਹੈ ਬੱਚੇ, ਹਾਂਜੀ ਹਾਂਜੀ, ਫਸਟ ਅਗਸਤ ਤੋਂ ਜਿਹੜੇ ਆ ਉਹ ਲਾਗੂ ਹੋ ਰਹੇ ਨੇ।
ਜੀ, ਇਕੱਤੀ ਜੁਲਾਈ ਤੋਂ ਜੀ।
ਜ਼ਿਆਦਾਤਰ ਸਰ ਦੇਖਿਆ ਜਾ ਰਿਹਾ ਹੈ ਕਿ ਜਿਹੜੇ schools ਦੇ ਬੱਚੇ ਹੈ, ਟੀਨੇਜਰਸ ਜਿਹੜੇ ਹਲੇ ਬਹੁਤ ਛੋਟੀ ਉਮਰ ਦੇ ਆ, ਬਾਰਾਂ, ਤੇਰਾਂ, ਚੌਦਾਂ ਸਾਲਾਂ ਦੇ ਆ।
ਜੀ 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 ਦੋਸਤ, ਠੀਕ ਹੈ।
ਸਰ ਕੋਈ ਇੰਸਟਰਕਸ਼ਨ ਤੁਸੀਂ ਦੇਣ ਜਾ ਰਹੇ ਹੋ schools ਨੂੰ ਜਾਂ ਪ੍ਰਿੰਸੀਪਲ ਨੂੰ?
ਨਹੀਂ, ਅਸੀਂ ਅਸੀਂ ਬਿਲਕੁਲ ਅਸੀਂ ਅਸੀਂ ਨਹੀਂ ਨਹੀਂ ਨਹੀਂ।
ਕਿਉਂਕਿ ਪ੍ਰਿੰਸੀਪਲਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇਕਰ ਉਹ ਅਲਾਉ ਕਰਦੇ ਆ, ਕਿਉਂਕਿ ਉਹਨਾਂ ਦੀਆਂ ਬੇਸਮੈਂਟਸ ਵਿੱਚ ਹੀ ਬਾਈਕਸ ਲੱਗਦੀਆਂ ਨੇ।
ਕੋਈ ਵੀ ਕੋਈ ਵੀ ਪ੍ਰਿੰਸੀਪਲ ਅਲਾਉ ਨਹੀਂ ਕਰਦਾ ਜੀ, ਕੋਈ ਵੀ ਪ੍ਰਿੰਸੀਪਲ ਜਾਂ ਕੋਈ ਵੀ ਸਕੂਲ ਵਾਲਾ ਅਲਾਉ ਨਹੀਂ ਕਰਦਾ। ਅਸੀਂ ਇਹਦੇ ਉੱਤੇ ਆਪਣੇ ਲੈਵਲ ਦੇ ਉੱਤੇ ਵੀ, ਜਿਵੇਂ ਟ੍ਰੈਫਿਕ ਪੁਲਿਸ ਨੇ ਕਿਹਾ, ਅਸੀਂ ਵੀ ਸਾਰੇ ਪ੍ਰਾਈਵੇਟ ਤੇ ਅ, ਸਰਕਾਰੀ ਸਕੂਲਾਂ 'ਚ ਨਿਰਦੇਸ਼ ਕਰ ਦੇਵਾਂਗੇ। ਪਰ ਮੇਰੇ ਵੱਲ ਮੇਰੀ ਤੁਹਾਨੂੰ ਇਹ ਬੇਨਤੀ ਹੈ ਜੀ ਕਿ ਤੁਸੀਂ ਇਸ ਦੇ ਵਿੱਚ ਸਰਕਾਰ ਦਾ ਪਾਰਟਨਰ ਬਣੋ, ਹਿੱਸਾ ਬਣੋ। ਇਹ ਮਾਤਾ ਪਿਤਾ ਦੇ ਉੱਤੇ, ਕਿਉਂਕਿ ਵਾਕਈ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਨਾਲ, ਬਹੁਤ ਰੀਝ ਨਾਲ ਜਿਹੜਾ ਹੈ ਵੱਡਾ ਕਰਦੇ ਹਾਂ, ਉਹਨਾਂ 'ਤੇ ਇੰਨਾ ਪੈਸਾ ਲਾਉਂਦੇ ਹਾਂ, ਇੰਨੇ ਸੁਪਨੇ ਜੁੜੇ ਹੁੰਦੇ ਆ, ਤੇ ਉਹ ਉਹਨਾਂ ਦੀ ਭਲਾਈ ਦੇ ਲਈ ਹੈ। ਇਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ, ਇਹ ਉਹਨਾਂ ਦੀ ਭਲਾਈ ਦੇ ਲਈ ਹੈ, ਬੱਚਿਆਂ ਦੀ ਸੁਰੱਖਿਆ ਦੇ ਲਈ ਹੈ, ਬੱਚੇ ਜਿਹੜਾ ਸਾਰਾ ਕੁਛ ਹੈ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਹਰ ਇੱਕ ਮਾਤਾ ਪਿਤਾ ਨੂੰ ਕਿ ਇਸ ਮੁਹਿੰਮ ਦੇ ਵਿੱਚ ਸਰਕਾਰ ਦਾ ਸਹਿਯੋਗ।
ਸਰ, ਮਿਸਯੂਜ਼ ਤਾਂ ਨਹੀਂ ਹੋਏਗਾ ਇਸ ਦਾ ਕਿਸੇ?
ਸਰ ਐਜੂਕੇਸ਼ਨ ਦੇ
ਇਹ ਇਹ ਵੀ ਤਾੜਨਾ ਕਰੋਗੇ ਨਾ ਜਿਵੇਂ ਜਾਣ
ਕਿਸ ਤਰੀ ਨਹੀਂ ਨਹੀਂ ਕਿਸ ਮਿਸਯੂਜ਼
sir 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 question sir, education ਦੇ ਵਿੱਚ ਸਰ ਹਰ ਇੱਕ ਕਾਲਜਸ ਦੇ ਆਪੋ ਆਪਣੀ ਫੀਸ ਸਟਰਕਚਰ ਹੈਗਾ ਜੀ,
ਬੁੱਝ ਕੇ ਅ, ਤੰਗ ਕੀਤਾ ਜਾਵੇ ਸਟੂਡੈਂਟਸ ਨੂੰ ਜਾਂ?
ਜੀ
ਜਿਵੇਂ ਕਿਤੇ ਪੈਂਤੀ ਹਜ਼ਾਰ, ਕਿਤੇ ਸੱਤਰ, ਕਿਤੇ ਅੱਸੀ, ਕਿਤੇ ਨੱਬੇ ਆ।
ਜੀ
ਇਹਦੇ ਵਿੱਚ ਸਰ ਕਿਸ ਤਰ੍ਹਾਂ ਆਪਾਂ ਫਿਰ ਇੱਕ ਐਜੂਕੇਸ਼ਨ ਨੂੰ ਅੱਗੇ?
ਦੋਸਤ, ਦੇਖੋ ਨਾ, ਅਲੱਗ-ਅਲੱਗ ਹੈ। ਜਿਵੇਂ ਸਾਡੇ ਸਰਕਾਰੀ ਜਿਹੜੇ ਹੈ, ਉਹ ਕਈ ਯੂਨੀਵਰਸਿਟੀਜ਼ ਤਾਂ ਬਿਲਕੁਲ ਫ੍ਰੀ ਹੈ, ਹੁਣ ਕਈ ਪ੍ਰਾਈਵੇਟ ਯੂਨੀਵਰਸਿਟੀਜ਼ ਅਲੱਗ-ਅਲੱਗ ਉਹਨਾਂ ਦੇ ਫੀਸ ਸਟਰਕਚਰ।
ਨਹੀਂ ਸਰ, ਕੋਈ ਬਰਾਬਰ ਨਹੀਂ ਹੋਣਾ ਚਾਹੀਦਾ ਜੀ ਕੋਈ ਰੇਟ ਫੀਸ?
ਨਹੀਂ, ਜਿੱਦਾਂ ਦਾ ਤੁਸੀਂ ਲੈਣਾ ਚਾਹੋ ਜੀ। ਪੰਜਾਬੀ University ਬਿਲਕੁਲ ਮੁਫਤ
Thank you ਜੀ, thank you.
ਠੀਕ ਹੈ, ਠੀਕ ਹੈ ਸਰ।
ਹੈ।
ਹਣੀ ਹਣੀ ਹਣੀ।